ਹੁਣ ਦਸ ਦਸ ਬਾਰਾਂ ਸਾਲ ਬਾਰਾਂ ਸਾਲ ਦੇ ਬੱਚੇ ਜਿਹੜੇ ਆ, ਉਹ ਵੀ ਨਸ਼ਾ ਕਰਨ ਲੱਗ ਪਏ ਨੇ ਪਿੰਡਾਂ
ਸਰਕਾਰ ਨੇ ਵੀ ਗੱਲ ਕਹੀ ਸੀ ਵੀ ਅਸੀਂ ਕੁਝ ਹਫ਼ਤਿਆਂ ਦੇ ਵਿੱਚ ਜਿਹੜਾ ਇਹ ਨਸ਼ਾ ਦਾ ਲੱਕ ਤੋੜ ਦਿਆਂਗੇ।
ਦੇ ਵਿੱਚ ਹਾਹਾਕਾਰ ਮੱਚੀ ਹੈ।
ਹੂੰ।
ਪ੍ਰਸ਼ਾਸਨ ਜਿਹੜਾ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ।
ਕੀ ਸਰਕਾਰਾਂ ਕਿੱਥੇ ਖੜੀਆਂ ਨੇ ਇਸ ਵਿਸ਼ੇ ਨੂੰ ਲੈ ਕੇ? ਕਿਉਂ ਨਹੀਂ ਇਸ ਵਿਸ਼ੇ ਤੇ, ਇਸ ਮੁੱਦੇ ਤੇ ਕੋਈ ਗੰਭੀਰਤਾ ਦੇ ਨਾਲ ਅਹ, ਕੋਈ ਠੋਸ ਕਦਮ ਚੁੱਕਿਆ ਜਾਂਦਾ?
ਔਰ ਦੂਸਰੀ ਪੀੜ੍ਹੀ ਜਿਹੜੀ ਸਾਡੀ ਸੀ, ਉਹ ਨਸ਼ਿਆਂ ਦੀ ਭੇਟ ਚੜ੍ਹ ਚੜ੍ਹ ਇਹ ਵੀ ਸਰਕਾਰਾਂ ਜਿਹੜੀਆਂ ਨੇ ਉਹ ਨਸ਼ਾ ਬੰਦ ਕਰਾਉਣੀਆਂ ਨਹੀਂ ਕਰਾਉਣਾ ਹੀ ਨਹੀਂ ਚਾਹੁੰਦੀਆਂ ਨੇ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਜਿਹੜੇ ਆਮ ਲੋਕ ਨੇ ਉਹ ਨਸ਼ੇ ਦੀ ਦਲਦਲ ਵਿੱਚ ਫਸੇ ਰਹਿਣ, ਕਿਉਂਕਿ ਜੇ ਲੋਕ ਨਸ਼ਾ ਛੱਡ ਕੇ ਨੌਜਵਾਨ ਪੜ੍ਹ ਗਿਆ ਤਾਂ ਉਹ ਇਹਨਾਂ ਨੂੰ ਸਵਾਲ ਕਰਨਗੇ।
ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ, ਉਹ ਵੀ ਇਸ ਮੁੱਦੇ ਨੂੰ ਲੈ ਕੇ ਅਹ, ਲੋਕਾਂ ਨੇ ਵੋਟ ਪਾਈ ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਇਸ ਚੀਜ਼ ਦਾ ਹੱਲ ਹੋ ਜਾਵੇ।
ਔਰ ਇੱਥੇ ਸਾਨੂੰ ਕੋਈ ਬੰਦਾ ਪੁੱਛਣ ਦੱਸਣ ਵਾਲਾ ਹੋਵੇ ਨਾ, ਕਿਉਂਕਿ ਇਹ ਚੜ੍ਹਦੀ ਜਾ ਰਹੀ ਹੈ। ਔਰ ਇੱਕ ਜਿਹੜੀ ਇੱਕ ਪੀੜ੍ਹੀ ਸਾਡੀ ਹੋਰ ਸੀ, ਜਿਹਨੂੰ ਇੱਥੇ ਜੋ ਮਾਹੌਲ ਵੇਖਿਆ, ਮਾਹੌਲ 'ਚ ਰਹਿਣਾ ਉਹਨਾਂ ਨੂੰ ਪਸੰਦ ਨਹੀਂ ਆਇਆ, ਉਹਨਾਂ ਬਾਹਰ ਦਾ ਰੁਖ ਧਰ ਲਿਆ ਅੱਗੇ ਫਿਰਦੇ ਲਾਉਣ ਵਾਸਤੇ।
ਉਹ ਬਾਹਰ ਦਾ ਰੁਖ। ਹੂੰ।
ਐਸਐਸਪੀ ਵਾਲੇ ਡੀਐਸਪੀ ਨੂੰ ਗਏ, ਐਸਪੀ ਡੀ ਨੂੰ ਗਏ ਵੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੇ ਇਹਨਾਂ ਚੋਣਾਂ ਵਿੱਚ ਕੋਈ ਮੁੱਦਾ ਲੋਕਾਂ ਸਾਹਮਣੇ ਲਿਆਂਦਾ ਹੀ ਨਹੀਂ ਹੈਗਾ।
ਹੂੰ।
ਇਹ ਜਿਹੜੀ ਇੱਕ ਪੀੜ੍ਹੀ ਸੀ ਜਿਹੜੀ ਉਹ ਅੱਤਵਾਦ ਦੀ ਭੇਟ ਚੜ੍ਹ ਗਈ। ਆਹ ਬੰਦ ਕਰਨਾ ਆਵੇ ਸਰਕਾਰ ਵਾਸਤੇ ਘੰਟਿਆਂ ਦੀ ਗੇਮ ਹੈ। ਡੀਜੀਪੀ ਆਪਣੇ ਐਸਐਸਪੀ ਨੂੰ ਕਹੇ ਵੀ ਜੇ ਤੇਰੇ ਜ਼ਿਲ੍ਹੇ ਵਿੱਚੋਂ ਨਸ਼ਾ ਫੜਿਆ ਗਿਆ ਤੇ ਮੈਨੂੰ ਤੇਰੇ ਵਰਗੇ ਐਸਐਸਪੀ ਵਾਧੂ ਲੱਗੇ।
ਹੂੰ।
ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਹੈ, ਉਹਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਦਾ ਪਿਆ, ਉਹਨੂੰ ਆਪਾਂ ਬੰਦ ਕਰੀਏ।
ਅੱਛਾ।
ਮੁੱਖ ਮੰਤਰੀ ਆਵੇ, ਡੀਜੀਪੀ ਨੂੰ ਹੁਕਮ ਕਰੇ ਵੀ ਮੈਂ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਹੈ।
ਹੂੰ।
ਜਿਹੜੇ ਡਿਪਟੀ ਸਾਹਿਬ ਨੇ ਉਹ ਆਪਦੇ ਸਾਰੇ ਥਾਣੇ ਦੇ ਐਸਐਚਓ ਨੂੰ ਕਹਿਣ।
ਹੂੰ।
ਦੀ ਨੌਜਵਾਨੀ ਹੈ ਜਿਹਦਾ ਕਿਤੇ ਵਰਲਡ ਦੇ ਵਿੱਚ ਨਾਂ ਸੀ, ਕਿਤੇ ਖੇਡਾਂ ਵਿੱਚ ਨਾਂ ਸੀ, ਕਿਤੇ ਸਾਹੀ ਜੰਗਾਂ ਜਿੱਤਦੇ ਰਹੇ ਹਾਂ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੰਤ ਗੋਗੀਆ, ਤੁਸੀਂ ਵੇਖ ਰਹੇ ਹੋ JEE TV channel ਪੰਜਾਬੀ। ਅਹ ਆਪ ਜੀ ਜਾਣਦੇ ਹੋ ਕਿ ਜਿਸ ਤਰ੍ਹਾਂ ਅਸੀਂ ਅਲੱਗ-ਅਲੱਗ ਵਿਸ਼ਿਆਂ ਤੇ ਅਹ ਅਲੱਗ-ਅਲੱਗ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਦਾ ਵੀ ਜਿਹੜਾ ਵਿਸ਼ਾ ਹੈ, ਬਹੁਤ ਗੰਭੀਰ ਵਿਸ਼ੇ ਤੇ ਅਸੀਂ ਅੱਜ ਗੱਲਬਾਤ ਕਰਨ ਲਈ ਅਹ ਸਾ- ਆਏ ਹਾਂ। ਲਖਵਿੰਦਰ ਸਿੰਘ ਪੀਰ ਮੁਹੰਮਦ ਜੀ ਸੂਬਾ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੱਜ। ਧੰਨਵਾਦ ਹੈ ਤੁਹਾਡਾ ਲਖਵਿੰਦਰ ਸਿੰਘ ਪੀਰ ਮੁਹੰਮਦ ਜੀ।
ਧੰਨਵਾਦ ਤੁਹਾਡਾ ਜਿੰਨਾ ਟਾਈਮ ਕੱਢ ਕੇ ਬਾਬੂਆਂ ਦੀਆਂ ਰੂਹਾਂ ਰੂਹਾਂ ਦੇ ਦਰਸ਼ਨ ਕਰਨ ਦਾ ਅੱਛਾ ਉਪਰਾਲਾ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਹ ਅੱਜ ਦਾ ਦੋਸਤੋ ਜਿਹੜਾ ਸਾਡਾ ਵਿਸ਼ਾ ਹੈ, ਅਹ ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ ਨਸ਼ਾ ਜਿਹੜਾ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੰਜਾਬ ਦਾ, ਪੰਜਾਬ ਸਟੇਟ ਦਾ ਬਣ ਕੇ ਰਹਿ ਗਿਆ। ਅੱਜ ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਅਹ, ਅਹ ਪ੍ਰਧਾਨ ਜੀ, ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਇਸ ਮੁੱਦੇ ਨੂੰ ਲੈ ਕੇ ਸਰਕਾਰਾਂ ਵੀ ਬਣਦੀਆਂ ਰਹੀਆਂ ਤੇ ਲੀਡਰ ਜਿਹੜੇ ਵੋਟਾਂ ਵੀ ਮੰਗਦੇ ਰਹੇ ਆ, ਤੇ ਹਾਲ ਜੇ ਅੱਜ ਦੀ ਸਥਿਤੀ ਵੀ ਵੇਖੀਏ ਤੇ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਹੈ। ਕੀ ਕਹਿਣਾ ਚਾਹੋਗੇ? ਨਸ਼ਾ ਜਿਹੜਾ ਬੜਾ ਵੱਡਾ ਮੁੱਦਾ ਬਣ ਕੇ ਰਹਿ ਗਿਆ।
ਪਿਛਲੀਆਂ ਜਿਹੜੀਆਂ ਦੋ ਸਰਕਾਰਾਂ ਲਗਭਗ, ਕਾਂਗਰਸ ਦੀ ਸਰਕਾਰ ਤੇ ਜਿਹੜੀ ਆ ਹੁਣ ਬਦਲਾਅ ਦੀ ਸਰਕਾਰ ਬਣੀ ਹੈ, ਜਿਨ੍ਹਾਂ ਨੂੰ ਲੋਕਾਂ ਨੇ ਫਤਵਾ ਦੇ ਕੇ ਬਾਨਵੇਂ ਐਮ ਐਲ ਏ ਜਿਤਾਏ ਨੇ, ਔਰ ਇਹਦਾ ਵਾਅਦਾ ਹੀ ਇਹ ਸੀ ਵੀ ਨਸ਼ਾ ਜਿਹੜਾ ਸੀ ਅੱਠਾਂ ਦਿਨਾਂ ਖਤਮ ਕਰ ਦਿਆਂਗੇ।
ਹੂੰ
ਅੱਜ ਤਕਰੀਬਨ ਦੋ ਸਾਲ ਤੋਂ ਉੱਤੇ ਸਮਾਂ ਸਰਕਾਰ ਦਾ ਹੋ ਗਿਆ ਹੈ ਤੇ ਨਸ਼ਾ ਘਟਣ ਦੀ ਬਜਾਏ ਹੋਮ ਡਿਲੀਵਰੀ ਹੋ ਗਿਆ, ਨਸ਼ਾ ਘਰ ਘਰ ਤੱਕ ਪਹੁੰਚਣ ਲੱਗ ਪਿਆ।
ਹੂੰ
ਔਰ ਜਿਹੜੇ ਅਠਾਰਾਂ ਤੋਂ ਅੱਗੇ ਤਾਂ ਹੈਗਾ ਸੀ ਪੱਚੀ ਤੀਹ ਸਾਲ ਦੇ ਲੋਕ ਨਸ਼ੇ ਕਰਦੇ ਸੀ, ਹੁਣ ਦਸ ਦਸ ਬਾਰਾਂ ਸਾਲ ਬਾਰਾਂ ਸਾਲ ਦੇ ਬੱਚੇ ਜਿਹੜੇ ਆ ਉਹ ਵੀ ਨਸ਼ਾ ਕਰਨ ਲੱਗ ਪਏ ਨੇ। ਪਿੰਡਾਂ ਦੇ ਵਿੱਚ ਹਾਹਾਕਾਰ ਮੱਚੀ ਹੈ।
ਹੂੰ
ਪ੍ਰਸ਼ਾਸਨ ਜਿਹੜਾ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਪਿਆ। ਕੋਈ ਏਕਾ ਦੁੱਕਾ ਜਿਹੜੇ ਆ ਫਰਜ਼ੀ ਪਰਚੇ ਪੂਰੇ ਕਰਕੇ ਤੇ ਆਪਦਾ ਡੰਗ ਟਪਾਓ ਟਪਾ ਰਿਹਾ ਬਸ।
ਕੀ ਕਾਰਨ ਹੈ ਵੀ ਮੰਨ ਲਓ ਜਿਸ ਤਰ੍ਹਾਂ ਤੁਸੀਂ ਪਿਛਲੀ ਸਰਕਾਰ ਦੀ ਗੱਲ ਕੀਤੀ, ਕੈਪਟਨ ਸਰਕਾਰ ਨੇ ਵੀ ਇਹ ਗੱਲ ਕਹੀ ਸੀ ਵੀ ਅਸੀਂ ਕੁਝ ਹਫ਼ਤਿਆਂ ਦੇ ਵਿੱਚ ਜਿਹੜਾ ਇਹ ਨਸ਼ਾ ਦਾ ਲੱਕ ਤੋੜ ਦਿਆਂਗੇ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ, ਉਹ ਵੀ ਇਸ ਮੁੱਦੇ ਨੂੰ ਲੈ ਕੇ ਲੋਕਾਂ ਨੇ ਵੋਟ ਪਾਈ ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਇਸ ਚੀਜ਼ ਦਾ ਹੱਲ ਹੋ ਜਾਵੇ। ਕੀ ਸਰਕਾਰਾਂ ਕਿੱਥੇ ਖੜੀਆਂ ਨੇ ਇਸ ਵਿਸ਼ੇ ਨੂੰ ਲੈ ਕੇ? ਕਿਉਂ ਨਹੀਂ ਇਸ ਵਿਸ਼ੇ ਤੇ, ਇਸ ਮੁੱਦੇ ਤੇ ਕੋਈ ਗੰਭੀਰਤਾ ਦੇ ਨਾਲ ਕੋਈ ਠੋਸ ਕਦਮ ਚੁੱਕਿਆ ਜਾਂਦਾ?
ਇੱਥੋਂ ਤਾਂ ਇਹ ਗੱਲ ਸਾਫ਼ ਜ਼ਾਹਰ ਹੁੰਦੀ ਹੈ ਵੀ ਸਰਕਾਰਾਂ ਜਿਹੜੀਆਂ ਨੇ ਉਹ ਨਸ਼ਾ ਬੰਦ ਕਰਾਉਣੀਆਂ ਕਰਾਉਣਾ ਹੀ ਨਹੀਂ ਚਾਹੁੰਦੀਆਂ ਹੈਗੀਆਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਜਿਹੜੇ ਆਮ ਲੋਕ ਨੇ ਉਹ ਨਸ਼ੇ ਦੀ ਦਲਦਲ ਵਿੱਚ ਫਸੇ ਰਹਿਣ ਔਰ ਇੱਥੇ ਸਾਨੂੰ ਕੋਈ ਬੰਦਾ ਪੁੱਛਣ ਦੱਸਣ ਵਾਲਾ ਹੋਵੇ ਨਾ, ਕਿਉਂਕਿ ਜੇ ਲੋਕ ਨਸ਼ਾ ਛੱਡ ਕੇ ਨੌਜਵਾਨ ਪੜ੍ਹ ਗਿਆ ਤਾਂ ਉਹ ਇਹਨਾਂ ਨੂੰ ਸਵਾਲ ਕਰਨਗੇ। ਜਿਸ ਤਰ੍ਹਾਂ ਹੁਣ ਪਿਛਲੇ ਸਮੇਂ ਕਿਸਾਨ ਅੰਦੋਲਨ ਤੋਂ ਬਾਅਦ ਲੋਕਾਂ ਵਿੱਚ ਜਾਗਰਤੀ ਆਈ ਹੈ, ਲੋਕ ਹਰ ਉਮੀਦਵਾਰ ਨੂੰ ਸਵਾਲ ਕਰਦੇ ਨੇ।
ਹੂੰ ਹੂੰ
ਜਿਹੜਾ ਆਉਣ ਵਾਲਾ ਇਲੈਕਸ਼ਨ ਜਿਹੜਾ ਸਤਾਈ 'ਚ ਹੋਵੇਗਾ, ਉਹ ਇਲੈਕਸ਼ਨ ਜਿਹੜਾ ਇੱਕ ਵੱਖਰੇ ਤਰ੍ਹਾਂ ਦਾ ਦਿਲਚਸਪ ਹੋਵੇਗਾ। ਉਹ ਪਾਰਟੀ ਦੇ ਨਾਂ ਤੇ ਵੋਟ ਨਹੀਂ ਪਵੇਗੀ, ਉਹ ਉਮੀਦਵਾਰ ਦੇ ਨਾਂ ਤੇ ਵੋਟ ਪਾਉਣਗੇ ਲੋਕ।
ਅੱਛਾ, ਤੁਸੀਂ ਇਲੈਕਸ਼ਨਾਂ ਦੀ ਗੱਲ ਕੀਤੀ, ਆਪਾਂ ਹਾਲ ਦੀ ਇਲੈਕਸ਼ਨ ਹੋਇਆ ਪੰਜਾਬ ਦੇ ਵਿੱਚ, ਲੋਕ ਸਭਾ ਦੀਆਂ ਤੇਰਾਂ ਸੀਟਾਂ ਤੇ ਇਲੈਕਸ਼ਨ ਹੋਇਆ, ਪਰ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਮੁੱਦੇ, ਅਸਲੀ ਮੁੱਦਿਆਂ ਤੋਂ ਕਿਸੇ ਵੀ ਲੀਡਰ ਨੇ ਉਸ ਵਿਸ਼ੇ ਤੇ ਕੋਈ ਗੱਲਬਾਤ ਹੀ ਨਹੀਂ ਕੀਤੀ? ਜਿੱਦਾਂ ਨਸ਼ੇ ਦਾ ਮੁੱਦਾ ਸੀ, ਪੰਜਾਬ ਦੇ ਪਾਣੀਆਂ ਦਾ ਸਭ ਤੋਂ ਵੱਡਾ ਨਸ਼ੇ ਦਾ ਮੁੱਦਾ ਸੀਗਾ ਮੇਰੇ ਖਿਆਲ ਤੋਂ।
ਦੇਖੋ, ਉਹੀ ਗੱਲ ਅੱਗੇ ਵਾਲੀ ਜਦੋਂ ਮੈਂ ਦੁਹਰਾ ਰਿਹਾ ਵੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੇ ਇਹਨਾਂ ਚੋਣਾਂ ਵਿੱਚ ਕੋਈ ਮੁੱਦਾ ਲੋਕਾਂ ਸਾਹਮਣੇ ਲਿਆਂਦਾ ਹੀ ਨਹੀਂ ਹੈਗਾ, ਬਜਾਏ ਸਿਰਫ ਇੱਕ ਦੂਜੇ ਨੂੰ ਗਾਲਾਂ ਕੱਢਣ ਤੇ ਭੰਡੀ ਪ੍ਰਚਾਰ ਕਰਨ ਤੋਂ ਬਾਅਦ। ਸਭ ਨਾਲੋਂ ਜਿਹੜਾ ਚਿੰਤਾਜਨਕ ਮੁੱਦੇ, ਦੋ ਮੁੱਦੇ ਸੀ ਸਾਡੇ, ਇੱਕ ਸੀ ਸਾਡਾ ਪਾਣੀਆਂ ਦਾ ਮੁੱਦਾ।
ਹੂੰ ਹੂੰ
ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਤੇ ਜਿਹੜਾ ਉਹ ਪਾਣੀ ਦੀ ਹੋਂਦ ਨੂੰ ਖਤਰਾ ਹੋ ਗਿਆ। ਆਹ ਕੱਲ੍ਹ ਪਰਸੋਂ ਅਖਬਾਰਾਂ ਵਿੱਚ ਤਾਂ ਸੁਰਖੀਆਂ ਸੀ ਵੀ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ 'ਚ ਪਾਣੀ ਮੁੱਕ ਗਿਆ।
ਆਪ ਪਿੰਡ ਪਾਣੀ ਖਤਮ ਹੋ
ਇਸੇ ਤਰ੍ਹਾਂ ਮੋਗਾ ਦਾ ਇੱਕ ਪਿੰਡ, ਇੱਕ ਪਿੰਡ ਨਹੀਂ ਕਈ ਪਿੰਡ ਨੇ ਜਿੱਥੋਂ ਨਹਿਰ ਦੇ ਨਾਲੋਂ ਬੋਰ ਕਰਕੇ ਉਹ ਪਾਣੀ ਜਾ ਕੇ ਲੋਕਾਂ ਨੂੰ ਪਿੰਡਾਂ ਵਿੱਚ ਜਾ ਕੇ ਦਿੰਦੇ ਨੇ, ਮੁੱਲ ਪਾਣੀ ਮਿਲਦਾ ਹੈ।
ਹੂੰ ਹੂੰ
ਇਸੇ ਤਰ੍ਹਾਂ ਹੀ ਗੁਮਜਾਲ ਬਾਰਡਰ ਹੈ ਫਾਜ਼ਿਲਕਾ ਜ਼ਿਲ੍ਹੇ 'ਤੇ, ਉੱਥੇ ਵੀ ਜਿਹੜੇ ਪਾਣੀ ਜਿਹੜਾ ਹੁਣ ਨਹੀਂ, ਪਿਛਲੇ ਦੋ ਤਿੰਨ ਸਾਲ ਤੋਂ ਪਾਣੀ ਮੁੱਲ ਪੀ ਰਹੇ ਨੇ। ਪਾਣੀ ਬਹੁਤ ਚਿੰਤਾ ਦਾ ਵਿਸ਼ਾ ਸੀ, ਪਰ ਕਿਸੇ ਵੀ ਪਾਰਟੀ ਨੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਭਾਜਪਾ ਹੋਵੇ, ਅਕਾਲੀ ਦਲ ਹੋਵੇ, ਕਿਸੇ ਨੇ ਇਸ ਮੁੱਦੇ 'ਤੇ ਨਹੀਂ ਉਸਾਰਿਆ।
ਹੂੰ
ਦੂਜਾ ਮੁੱਦਾ ਸੀ ਸਾਡਾ ਨਸ਼ਿਆਂ ਦਾ।
ਹੂੰ
ਸਾਡੀ ਜਿਹੜੀ ਇੱਕ ਪੀੜ੍ਹੀ ਸੀ ਜਿਹੜੀ ਉਹ ਅੱਤਵਾਦ ਦੀ ਭੇਟ ਚੜ੍ਹ ਗਈ, ਔਰ ਦੂਸਰੀ ਪੀੜ੍ਹੀ ਜਿਹੜੀ ਸਾਡੀ ਸੀ ਉਹ ਨਸ਼ਿਆਂ ਦੀ ਭੇਟ ਚੜ੍ਹ ਚੜ੍ਹ ਗਈ ਤੇ ਚੜ੍ਹਦੀ ਜਾ ਰਹੀ ਹੈ। ਔਰ ਇੱਕ ਜਿਹੜੀ ਇੱਕ ਪੀੜ੍ਹੀ ਸਾਡੀ ਹੋਰ ਸੀ ਜਿਹਨੂੰ ਇੱਥੇ ਜਦੋਂ ਮਾਹੌਲ ਵੇਖਿਆ, ਮਾਹੌਲ 'ਚ ਰਹਿਣਾ ਉਹਨਾਂ ਨੂੰ ਪਸੰਦ ਨਹੀਂ ਆਇਆ, ਉਹਨਾਂ ਬਾਹਰ ਦਾ ਰੁਖ ਧਰ ਲਿਆ ਔਰ ਧੜਾ ਧੜ ਜਿਹੜੇ ਨੌਜਵਾਨ ਬਾਹਰ ਪਾ ਰਹੇ ਨੇ।
ਉਹ ਬਾਹਰ ਦਾ ਰੁਖ।
ਸਾਡਾ ਜਿਹੜਾ ਅੱਗੇ ਦੁਆਬੇ 'ਚ ਅਸੀਂ ਵੇਖਦੇ ਹੁੰਦੇ ਹਾਂ ਘਰਾਂ ਦੇ ਘਰ ਖਾਲੀ ਪਏ, ਪਰ ਹੁਣ ਸਾਡੇ ਇੱਥੇ ਵੀ ਆਮ ਜਿਹੜੀ ਗੱਲਬਾਤ ਵਰਤਾਰਾ ਹੋ ਰਿਹਾ।
ਹੂੰ
ਆਉਣ ਵਾਲੇ ਦੋ ਤਿੰਨਾਂ ਸਾਲਾਂ 'ਚ ਤੁਸੀਂ ਵੇਖੋਗੇ ਤੁਹਾਨੂੰ ਆਮ ਕੋਠੀਆਂ ਜਿਹੜੀਆਂ ਖਾਲੀ ਮਿਲਣਗੀਆਂ।
ਅੱਛਾ, ਇੱਕ ਇੱਕ ਗੱਲ, ਇੱਕ ਹੋਰ ਗੱਲ ਕਰਨੀ ਚਾਹਾਂਗੇ। ਤੁਸੀਂ ਬਾਹਰਲੀਆਂ ਸਟੇਟਾਂ 'ਚ ਵੀ ਜਾਂਦੇ ਹੋ, ਬਾਹਰਲੀਆਂ ਜਥੇਬੰਦੀ ਵੱਲੋਂ ਵੀ ਕਈ ਵਾਰ ਜਾਣ ਦਾ ਮੌਕਾ ਮਿਲਦਾ ਜਾਂ ਉਹਨਾਂ ਲੀਡਰਾਂ ਨਾਲ ਵੀ ਗੱਲਬਾਤ ਕਰਨ ਦਾ ਮੌਕਾ ਮਿਲਦਾ, ਕਿਤੇ ਇਹ ਇਕੱਲਾ ਪੰਜਾਬ ਦੇ ਵਿੱਚ ਹੀ ਇਹ ਹਾਲਾਤ ਨੇ ਕਿ ਹੋਰ ਵੀ ਸਟੇਟਾਂ ਦੇ ਵਿੱਚ ਜ਼ਿਆਦਾਤਰ ਇਹ ਹਾਲਾਤ ਨੇ?
ਨਹੀਂ, ਪੰਜਾਬ ਤੇ ਹਾਲਾਤ ਤਾਂ ਹੋਰ ਸਟੇਟਾਂ 'ਚ ਵੀ ਹੈਗੇ ਨੇ, ਨਾਲ ਹਰਿਆਣਾ ਉੱਥੇ ਵੀ ਹੈ, ਨਸ਼ਾ ਹਰ ਉੱਥੇ ਵੀ ਹੈਗਾ, ਪਰ ਪੰਜਾਬ ਨੂੰ ਤਾਂ ਐਂ ਲੱਗਦਾ ਜਿਵੇਂ ਇੱਕ ਸੋ ਸੋਚੀ ਸਾਚੀ ਸਾਜੀ ਸਾਜ਼ਿਸ਼ ਦੇ ਅਧੀਨ ਜਿਹੜਾ ਇੱਥੇ ਨਸ਼ਾ ਲਿਆਂਦਾ ਗਿਆ।
ਹੂੰ
ਔਰ ਕਿਉਂਕਿ ਪੰਜਾਬ ਹਰ ਕਿਸੇ ਦੀ ਅੱਖ ਵਿੱਚ ਲਟਕਦਾ, ਸਰਕਾਰ ਕਿਸ ਸੈਂਟਰ ਦੇ ਵਿੱਚ ਕੋਈ ਵੀ ਹੋਵੇ ਪਰ ਉਹਦੀ ਨਿਗਾਹ ਹਮੇਸ਼ਾ ਪੰਜਾਬ 'ਤੇ ਰਹੀ ਵੀ ਇਹਨੂੰ ਕਿਹੜੇ ਹਿਸਾਬ ਨਾਲ ਕਾਬੂ ਕੀਤਾ ਜਾਏ। ਸਾਡੇ ਜਿਹੜੇ ਪੰਜਾਬ ਵੀ ਇਹ ਪੰਜਾਬੀਆਂ ਖਾਸ ਕਰਕੇ, ਕੋਈ ਇਹਦੇ 'ਚ ਜਾਤ ਧਰਮ ਦਾ ਨਹੀਂ ਮਤਲਬ ਹੈਗਾ, ਇਹ ਅਸੀਂ ਅਣਖੀਆਂ ਤੇ ਗੈਰਤਮੰਦ ਲੋਕ ਹਾਂ।
ਹੂੰ
ਇਹ ਜਿਹੜੇ ਇਹਨਾਂ ਦੇ ਅੱਖਾਂ 'ਚ ਰੜਕਦੇ ਆ, ਜਿਵੇਂ ਪਿੱਛੇ ਹੁਣ ਘਟਨਾ ਹੋਈ, ਥੋੜ੍ਹੇ ਦਿਨ ਹੋਈ ਏ, ਉਹ ਬੀਬੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਜਿਹੜੇ ਮੂੰਹ 'ਤੇ ਚਪੇੜ ਮਾਰੀ ਏ, ਉਹ ਠੀਕ ਹੈ ਜਿਹੜੇ ਉਹਨਾਂ ਦੇ ਨਾਲ ਦੇ ਰੌਲਾ ਪਾਉਂਦੇ ਕਿਉਂ ਮਾਰੀ ਜੀ, ਪਰ ਉਹ ਇੱਕ ਅਫੀਸਰ ਹੈ, ਉਹਨੇ ਚੌਦਾਂ ਪੰਦਰਾਂ ਸਾਲ ਉੱਥੇ ਲਾਏ ਨੇ।
ਹਾਂ ਬਿਲਕੁਲ।
ਕੰਗਣਾ ਰਣੌਤ ਤੋਂ ਕਈ ਵਾਰ ਚੜ੍ਹੀ ਹੈ, ਕਈ ਵਾਰ ਉੱਤਰ ਕੇ ਗਈ ਹੈ, ਉਹ ਅੱਗੇ ਵੀ ਤਾਂ ਥੱਪੜ ਮਾਰ ਸਕਦੀ ਸੀ, ਪਰ ਜਦੋਂ ਉਹਨੇ ਉਹਦੀ ਅਣਖ ਤੇ ਗੈਰਤ ਨੂੰ ਵੰਗਾਰਿਆ ਉਦੋਂ ਉਹ ਥੱਪੜ ਮਾਰਨ ਲਈ ਮਜਬੂਰ ਹੋਈ।
ਹੂੰ ਬਿਲਕੁਲ। ਕਿ ਲੱਗਦਾ ਹੈ ਵੀ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਨਸ਼ੇ ਦੇ ਖਿਲਾਫ ਵੀ ਇਹੋ ਜਿਹੀ ਆਵਾਜ਼ ਉਠਾਉਣੀ ਚਾਹੀਦੀ ਹੈ ਜਿਵੇਂ?
ਮੈਂ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਾਂਗਾ, ਚਾਹੇ ਕਿਸੇ ਵੀ ਪਾਰਟੀ ਨਾਲ ਨੇ, ਕਿਸੇ ਵੀ ਜਥੇਬੰਦੀ ਨਾਲ ਨੇ, ਹੈ ਤਾਂ ਪੰਜਾਬ ਦੇ ਅਸੀਂ ਹਾਂ। ਭਰਾਓ, ਵੀਰੋ, ਭੈਣੋ, ਤੁਹਾਨੂੰ ਅਪੀਲ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਜਿਹੜਾ ਇਹ ਬਰੂਦ ਦੇ ਢੇਰ 'ਤੇ ਬੈਠਾ, ਇੱਥੇ ਕਿਸੇ ਵੇਲੇ ਵੀ ਕੋਈ ਧਮਾਕਾ ਹੋ ਸਕਦਾ ਤੇ ਪੰਜਾਬ ਨੂੰ ਘਰੀਆਂ ਖੜੀਆਂ ਨੇ।
ਹੂੰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ ਨੂੰ ਜਿੱਦਾਂ ਜਕੜਿਆ ਹੋਇਆ।
ਹਰ ਤੀਜੇ ਚੌਥੇ ਬੰਦੇ ਨੂੰ ਕੈਂਸਰ ਹੈ, ਹਰ ਤੀਜੇ ਚੌਥੇ ਬੰਦੇ ਨੂੰ ਕਾਲਾ ਪੀਲੀਆ ਹੈ, ਪਰ ਸਰਕਾਰਾਂ ਦਾ ਕੋਈ ਧਿਆਨ ਹੀ ਨਹੀਂ ਹੈਗਾ।
ਹੂੰ
ਲੀਡਰ ਤਾਂ ਸਿਰਫ ਵੋਟਾਂ ਤੱਕ ਸੀਮਿਤ ਰਹਿ ਗਏ ਨੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਵੱਡੇ ਵੱਡੇ ਵਾਅਦੇ ਲੋਲੀਪੌਪ ਦੇ ਕੇ ਚਲੇ ਜਾਂਦੇ ਨੇ, ਬਾਅਦ ਵਿੱਚ ਪੰਜ ਸਾਲ ਕੋਈ ਵਰਤਦਾ ਹੀ ਨਹੀਂਗਾ। ਹਾਂ, ਇੱਕ ਗੱਲ ਜ਼ਰੂਰ ਮੈਂ ਕਹਾਂਗਾ ਕਿ ਜੇਕਰ ਪੰਜਾਬ ਦੇ ਰਾਜਨੀਤਿਕ ਲੀਡਰੋ, ਜਰਾ ਰੁਕੋ, ਜਰਾ ਸੋਚੋ, ਜਰਾ ਸੁਣੋ। ਜੇਕਰ ਤੁਸੀਂ ਅਜੇ ਵੀ ਲੋਕਾਂ ਦੀ, ਆਵਾਮ ਦੀ ਆਵਾਜ਼ ਨਾ ਸੁਣੀ, ਤਾਂ ਮੁੜ ਕੇ ਤੁਹਾਡੇ ਨੂੰ ਪਛਤਾਉਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਰਹਿ ਜਾਣਾ।
ਅੱਛਾ ਪ੍ਰਧਾਨ ਜੀ, ਕੋਈ ਐਦਾਂ ਦਾ ਕੋਈ ਹੱਲ ਹੋ ਸਕਦਾ ਨਸ਼ੇ ਬੰਦ- ਜੇ ਸਰਕਾਰ ਚਾਹਵੇ ਵੀ ਨਸ਼ਾ ਬੰਦ ਕਰਨਾ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਮੈਂ ਮੈਂ ਸਮਝਦਾ ਸਰਕਾਰ।
ਨਸ਼ਾ ਬੰਦ ਕਰਨਾ ਹੋਵੇ ਸਰਕਾਰ ਵਾਸਤੇ ਘੰਟਿਆਂ ਦੀ ਗੇਮ ਹੈ। ਮੁੱਖ ਮੰਤਰੀ ਆਵੇ, ਡੀਜੀਪੀ ਨੂੰ ਹੁਕਮ ਕਰੇ ਵੀ ਮੈਂ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਹੈ।
ਹੂੰ
ਡੀਜੀਪੀ ਆਪਣੇ ਐਸਐਸਪੀ ਨੂੰ ਕਹੇ ਵੀ ਜੇ ਤੇਰੇ ਜ਼ਿਲ੍ਹੇ ਵਿੱਚੋਂ ਨਸ਼ਾ ਫੜਿਆ ਗਿਆ ਤੇ ਮੈਨੂੰ ਤੇਰੇ ਵਰਗੇ ਐਸਐਸਪੀ ਵਾਧੂ ਲ- ਲੱਗੇ ਫਿਰਦੇ ਲਾਉਣ ਵਾਸਤੇ।
ਹੂੰ ਹੂੰ
ਐਸਐਸਪੀ ਆਵੇ ਡੀਐਸਪੀ ਨੂੰ ਕਹੇ, ਐਸਪੀਡੀ ਨੂੰ ਕਹੇ, ਜਿਹੜੇ ਡਿਪਟੀ ਸਾਹਿਬ ਨੇ ਉਹ ਆਪਦੇ ਸਾਰੇ ਥਾਣੇ ਦੇ ਐਸਐਚਓ ਨੂੰ ਕਹਿਣ, ਥਾਣੇ ਦੇ ਐਸਐਚਓ ਆਪਣੇ ਏਐਸਆਈ ਨੂੰ ਕਹਿਣ, ਏਐਸਆਈ ਆਪਣੇ ਹੌਲਦਾਰਾਂ ਨੂੰ ਕਹਿਣ, ਹੌਲਦਾਰ ਜਿਹੜੇ ਨੇ ਉਹ ਆਪਣੇ ਕਾਂਸਟੇਬਲਾਂ ਨੂੰ ਕਹਿਣ, ਔਰ ਨਾਲ ਹੀ ਐਸ ਤੇ ਐਸਐਚ ਵੱਲੋਂ ਜਾਂ ਡਿਪਟੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਇਲਾਕੇ ਦੇ ਵਿੱਚ ਅਨਾਊਂਸਮੈਂਟ ਕਰਾਈ ਜਾਵੇ ਕਿ ਜੇ ਕੋਈ ਕਿਤੇ ਨਸ਼ਾ ਫੜਿਆ ਜਾਂਦਾ, ਜਿਹੜਾ ਸੱਜਣ ਕੋਈ ਨਸ਼ੇ ਵਾਲੇ ਨੂੰ ਛਡਾਉਣ ਆਇਆ, ਨਸ਼ੇ ਵਾਲੇ ਤਾਂ ਭਾਵੇਂ ਹੀ ਛੱਡ ਦਈਏ, ਉਹਦਾ ਅਸੀਂ ਪਰਚਾ ਪਹਿਲੋਂ ਕਰਾਂਗੇ।
ਹੂੰ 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 ਹਾਂ।
ਨਸ਼ਾ ਬੰਦ ਕਿਉਂ ਨਹੀਂ ਹੁੰਦਾ? ਨਸ਼ਾ ਬੰਦ ਤਾਂ ਕੋਈ ਘੰਟਿਆਂ ਦੀ ਗੱਲ ਹੈ, ਪਰ ਅਸਲੀ ਗੱਲ ਇਹ ਸਰਕਾਰਾਂ ਜਿਹੜੀਆਂ ਨੇ ਨਸ਼ਾ ਬੰਦ ਕਰਾਉਣਾ ਹੀ ਨਹੀਂ ਚਾਹੁੰਦੀਆਂ, ਕਿਉਂਕਿ ਇਹ ਚਾਹੁੰਦੀਆਂ ਨੇ ਇਹ ਲੋਕ ਇੱਥੇ ਹੀ ਲੱਗੇ ਫਿਰਦੇ ਰਹਿਣ।
ਤੇ ਅਬ ਮੈਂ ਨਾ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਇੱਕ ਭੈਣ ਜੀ ਸੀਗੇ, ਉਹਨਾਂ ਦੀ ਚੋਣਾਂ ਦੌਰਾਨ ਡਿਊਟੀ ਲੱਗੀ, ਸ਼ਾਇਦ ਤੁਸੀਂ ਵੀ ਉਹ ਕਹਾਣੀ ਉਹਨਾਂ ਦੇ ਮੂੰਹੋਂ ਸੁਣੀ ਹੋਵੇ। ਉੱਥੇ ਇੱਕ ਬੀਬੀ ਵੋਟ ਪਾਉਣ ਆਈ ਹੈ ਤੇ ਉਹਨੇ ਵੋਟ ਪਾਉਂਦਿਆਂ ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹ ਕਹਿੰਦੀ, ਪੁੱਤ, ਜਿਹਨੂੰ ਮੈਂ ਵੋਟ ਪਾਈ ਉਹ ਅ, ਉਮੀਦਵਾਰ ਜਿੱਤ ਜੂਗਾ। ਤੇ ਉਹ ਭੈਣ ਜੀ ਉਹਨਾਂ ਨੇ ਪੁੱਛਿਆ ਵੀ ਭੈਣ ਬੀਬੀ ਤੁਸੀਂ, ਉਹ ਕਹਿੰਦੀ ਮੈਂ ਇਹੀ ਸੋਚ ਕੇ ਵੋਟ ਪਾਈ ਵੀ ਸ਼ਾਇਦ ਇਹ ਪੰਜਾਬ ਦੇ ਵਿੱਚੋਂ ਮੈਂ ਤਾਂ ਨਸ਼ਾ ਖਤਮ ਕਰਨ ਵਾਸਤੇ ਵੋਟ ਪਾਈ ਹੈ, ਕਿਉਂਕਿ ਉਹਨੇ ਕਿਹਾ, ਉਹ ਦੱਸਿਆ ਗਿਆ ਸੀ ਉਹਦੇ ਵਿੱਚ ਕਿ ਉਹ ਦੋ ਪੁੱਤ ਦੇ ਜਿਹੜੇ ਜਵਾਨ ਪੁੱਤ ਨਸ਼ੇ ਕਰਕੇ ਮਾਰੇ ਗਏ ਤੇ ਉਹ ਦਿਹਾੜੀ ਦਾ ਵਿਚਾਰੀ ਕਰਕੇ ਤੇ ਆਪਦਾ ਗੁਜ਼ਾਰਾ ਕਰਦੀ ਸੀ। ਇਹੋ ਜਿਹੀਆਂ ਭਾਵਨਾਵਾਂ ਨੂੰ ਕਿਤੇ ਲੀਡਰਾਂ ਨੂੰ ਸਮਝਣਾ ਚਾਹੀਦਾ।
ਇਹ ਕੋਈ ਇੱਕ ਉਦਾਹਰਨ ਨਹੀਂ, ਕਈ ਉਦਾਹਰਨਾਂ ਨੇ। ਘਰਾਂ ਦੇ ਘਰ ਖਾਲੀ ਹੋ ਗਏ। ਪਹਿਲੋਂ ਪਿਓ ਮਰ ਗਿਆ, ਮਗਰੋਂ ਪੁੱਤਰ ਮਰ ਗਿਆ, ਫਿਰ ਛੋਟਾ ਪੁੱਤਰ ਮਰ ਗਿਆ। ਮਾਵਾਂ ਜਿਹੜੀਆਂ ਨੇ, ਭੈਣਾਂ ਜਿਹੜੀਆਂ ਨੇ, ਰੁਲਦੀਆਂ ਫਿਰਦੀਆਂ ਨੇ, ਦਿਹਾੜੀਆਂ ਕਰਦੀਆਂ ਫਿਰਦੀਆਂ ਨੇ, ਆਪਣਾ ਟਾਈਮ ਪਾਸ ਪਤਾ ਨਹੀਂ ਕਿਵੇਂ ਨਿਰਵਾਹ ਕਰ ਰਹੀਆਂ ਨੇ।
ਹੂੰ
ਔਰ ਸਾਨੂੰ ਵੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਘੜੰਮ ਚੌਧਰੀ, ਸਾਨੂੰ ਵੀ ਸ਼ਰਮ ਨਾਲ ਮਰ ਜਾਣਾ ਚਾਹੀਦਾ, ਜਿਹੜੇ ਅਸੀਂ ਇਹਨਾਂ ਲੋਕਾਂ ਦਾ ਸਾਥ ਦਿੰਦੇ, ਜਿਹੋ ਜਿਹੇ ਸਮਾਜ 'ਚ ਰਹਿੰਦੇ, ਅਸੀਂ ਆਪਦੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਬਣਾ ਰਹੇ ਹਾਂ।
ਹੂੰ ਵੀ ਅਸੀਂ ਕਿਹੋ ਜਿਹੇ ਸਮਾਜ 'ਚ ਜੀ ਰਹੇ ਹਾਂ।
ਸਾਨੂੰ ਇਹਦੇ 'ਤੇ ਜ਼ਰੂਰ ਸੋਚਣਾ ਪਏਗਾ, ਨਹੀਂ ਤਾਂ ਸਾਡੇ ਕੋਲ ਪਛਤਾਵੇ ਤੋਂ ਇਲਾਵਾ ਹੋਰ ਕੁਛ ਨਹੀਂ ਰਹਿ ਜਾਣਾ।
ਤੇ ਪ੍ਰਧਾਨ ਜੀ, ਪਹਿਲਾਂ ਜਿਵੇਂ ਕਹਿੰਦੇ ਸੀ ਵੀ ਅਹ, ਜਿਹੜਾ ਕਹਿੰਦੇ ਹੁੰਦੇ ਵੀ ਜਦੋਂ ਕਿਤੇ ਦੂਰ ਅੱਗ ਬਲਦੀ ਹੁੰਦਾ ਸੇਕ ਕਿਤੇ ਪਹੁੰਚਦਾ, ਮੈਨੂੰ ਲੱਗਦਾ ਵੀ ਜਿਹੜਾ ਨਸ਼ੇ ਦਾ ਸੇਕ ਇਹ ਘਰ ਘਰ ਤਕਰੀਬਨ ਤਕਰੀਬਨ ਮੇਰੇ ਖਿਆਲ ਤਾਂ ਪਹੁੰਚ ਚੁੱਕਿਆ।
ਨਸ਼ੇ ਦਾ ਸੇਕ ਘਰ ਘਰ ਤਾਂ ਪਹੁੰਚ ਹੀ ਗਿਆ ਹੈ। ਮੈਂ ਪ੍ਰਸ਼ਾਸਨ ਦੇ ਜਿੰਨੇ ਵੀ ਅਧਿਕਾਰੀ ਨੇ, ਪ੍ਰਸ਼ਾਸਨ ਦੇ ਵਿੱਚ ਨਾ ਸਾਰੇ ਮਾੜੇ ਹੁੰਦੇ ਨੇ ਤੇ ਨਾ ਸਾਰੇ ਚੰਗੇ ਹੁੰਦੇ ਨੇ।
ਹੂੰ ਬਿਲਕੁਲ।
ਮੈਂ ਜਿਹੜੇ ਚੰਗੇ ਅਧਿਕਾਰੀ ਚੰਗਾ ਕੰਮ ਕਰ ਰਹੇ ਆ, ਉਹਨਾਂ ਸ਼ਾਬਾਸ਼ ਦਿੰਦੇ ਆ, ਪਰਮਾਤਮਾ ਅੱਗੇ ਅਰਦਾਸ ਕਰਨੇ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਜਿਹੜੀਆਂ ਪ੍ਰਸ਼ਾਸਨ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ, ਬਾਜੋ ਟਾਈਮ ਅਜੇਗਾ।
ਬਿਲਕੁਲ।
ਇਹ ਜਿਹੜਾ ਧੂੰਆਂ ਸਾਡੇ ਘਰਾਂ 'ਚ ਵੱਸਦਾ ਪਿਆ, ਬੜਾ ਉੱਚੀ ਉੱਚੀ ਤੁਹਾਨੂੰ ਲੱਗਦਾ ਹੈ, ਬਹੁਤ ਸਵਾਦ ਲੈਂਦੇ ਜੇ ਤੁਸੀਂ, ਇਹ ਤੁਹਾਡੇ ਘਰਾਂ ਤੱਕ ਵੜ ਚੁੱਕਾ ਹੈ, ਸ਼ਾਇਦ ਤੁਹਾਨੂੰ ਪਤਾ ਕਿ ਨਹੀਂ ਪਤਾ, ਤੇ ਜੇ ਨਹੀਂ ਵੜਿਆ ਤੇ ਵੜਨ ਵਾਲਾ ਹੈ।
ਹੂੰ। ਬਿਲਕੁਲ।
ਬਾਅਦ ਵਿੱਚ ਪਛਤਾਉਣ ਤੋਂ ਇਲਾਵਾ ਕੁਛ ਨਹੀਂ ਮਿਲਣਾ। ਆਓ ਸਾਰੇ ਆਪਾਂ ਰਲ ਮਿਲ ਕੇ, ਪ੍ਰਸ਼ਾਸਨ ਵੀ, ਸਰਕਾਰ ਵੀ, ਲੋਕ ਵੀ, ਇੱਕ ਹੰਭਲਾ ਮਾਰੋ ਤਾਂ ਜੋ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਜਿਹਦਾ ਕਿਤੇ ਵਰਲਡ ਦੇ ਵਿੱਚ ਨਾਂ ਸੀ, ਕਿਤੇ ਖੇਡਾਂ ਵਿੱਚ ਨਾਂ ਸੀ, ਕਿਤੇ ਸਾਹੀ ਜੰਗਾਂ ਜਿੱਤਦੇ ਰਹੇ ਹਾਂ, ਅੱਜ ਉਹ ਜਵਾਨੀ ਜਿਹੜੀ ਨਸ਼ੇ ਦੀ ਦਲਦਲ ਵਿੱਚ ਡੁੱਬਦੀ ਜਾ ਰਹੀ ਹੈ, ਉਹਨੂੰ ਆਪਾਂ ਬਚਾਈਏ।
ਹੂੰ। ਹੂੰ।
ਤੇ ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਹੈ, ਉਹਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਦਾ ਪਿਆ, ਉਹਨੂੰ ਆਪਾਂ ਬੰਦ ਕਰੀਏ।
ਅੱਛਾ, ਇੱਕ ਅਹ, ਅਹ, ਪ੍ਰਸ਼ਾਸਨ ਨੂੰ ਵੀ ਤੁਸੀਂ ਅਪੀਲ ਕਰਤੀ, ਲੋਕਾਂ ਨੂੰ ਵੀ ਅਪੀਲ ਕੀਤੀ ਹੈ ਇਹ ਆਪਣੇ ਵੱਲੋਂ, ਇੱਕ ਅਹ, ਜਿੱਦਾਂ ਮੁਹਿੰਮ ਛੇੜਨ ਦੀ ਤੁਸੀਂ ਗੱਲ ਕੀਤੀ ਹੈ, ਤੇ ਜਿਹੜੇ ਨੌਜਵਾਨ ਨਸ਼ਾ ਲੈ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਆਪਣੇ ਆਲੇ ਦੁਆਲੇ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ, ਕਿਸੇ ਨੂੰ ਇਸ ਗੱਲ ਵਿੱਚ ਕੋਈ ਇਹ ਨਹੀਂ ਵੀ ਮੈਨੂੰ ਪਤਾ ਨਹੀਂ, ਹਰ ਕਿਸੇ ਨੂੰ ਪਤਾ।
ਹਾਂ, ਬਿਲਕੁਲ।
ਜਿਹੜਾ ਸਮੈਕ ਦਾ ਨਸ਼ਾ ਹੈ, ਨੌਜਵਾਨ ਹੀ ਦੱਸਦੇ ਆ ਵੀ ਛੱਡਣਾ ਇੰਨਾ ਔਖਾ ਨਹੀਂ ਗਾ।
ਹੂੰ।
ਜਿਸ ਤਰ੍ਹਾਂ ਪੋਸਤ ਦੀ ਤੋੜ ਲੱਗਦੀ ਜਾਂ ਅਫੀਮ ਦੀ ਲੱਗਦੀ, ਉਵੇਂ ਦੀ ਤੋੜ ਘੱਟ ਲੱਗਦੀ। ਕਈ ਨੌਜਵਾਨ ਨਸ਼ਾ ਛੱਡ ਵੀ ਚੁੱਕੇ ਆ।
ਹੂੰ।
ਤੇ ਮੇਰੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ, ਸਰਕਾਰ ਹੈ, ਕੋਈ ਜਿਹਨੂੰ ਸੱਜਣਾ ਮਿੱਤਰਾਂ ਨੂੰ ਪਰਮਾਤਮਾ ਨੇ ਬਖਸ਼ਿਆ, ਗੱਫੇ, ਹਾਂ ਗੱਫੇ ਦਿੱਤੇ ਨੇ, ਉਹ ਦੂਰ ਨਹੀਂ, ਦੂਰ ਨਾ ਜਾਣ, ਸਿਰਫ ਆਪਦੇ ਪਿੰਡ ਦੇ ਜਿਹੜੇ ਬੱਚੇ ਲੱਗੇ ਨੇ ਉਹਨਾਂ ਨੂੰ ਬਚਾ ਕੇ ਪਿਆਰ ਨਾਲ।
ਹੂੰ। ਸਭ ਜੋ ਫਾਈਨੈਂਸ਼ੀਅਲੀ ਵੀ ਕੋਈ ਆਪਣੇ। ਹੂੰ।
ਹਾਂ, ਇੱਕ ਗੱਲ ਮੈਂ ਕਹਿਣਾ ਚਾਹਾਂਗਾ ਇੱਥੇ, ਨਸ਼ਾ ਜਿਹੜਾ ਕਦੀ ਦਬਾ ਕੇ ਨਹੀਂ ਹਟਾਇਆ ਜਾ ਸਕਦਾ।
ਹੂੰ। ਹੂੰ।
ਇਹ ਨਸ਼ਾ ਕਰਨ ਵਾਲੇ ਤੁਸੀਂ ਜਿੰਨਾ ਪਿਆਰ ਨਾਲ ਸਮਝਾਓਗੇ ਓਨਾ ਸਮਝ ਸਕਦਾ ਹੈ।
ਕਿਤੇ ਨਾ ਕਿਤੇ ਜਿਹੜਾ ਬੰਦਾ ਨਸ਼ਾ ਲੈਂਦਾ ਉਹਦੇ ਮਾਪਿਆਂ ਨੂੰ ਵੀ ਬੱਚੇ ਨਾਲ ਕੋਆਪਰੇਟ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਜੀ, ਮਾਂ ਪਿਓ ਨੂੰ ਜਦੋਂ ਪਤਾ ਲੱਗ ਜੇ ਵੀ ਸਾਡਾ ਬੱਚਾ ਬੱਚਾ ਜਿਹੜਾ ਗਲਤ ਸੰਗਤ 'ਚ ਪੈ ਗਿਆ, ਉਹਨੂੰ ਦਬਾਉਣ ਦੇ ਬਜਾਏ ਉਹਨੂੰ ਪਿਆਰ ਨਾਲ ਸਮਝਾਉਣ ਤੇ ਸ਼ਾਇਦ ਉਹ ਕਿਤੇ ਉਹ ਲੱਗ ਜੇ, ਨਸ਼ਾ ਛੱਡ ਜੇ, ਵਾਪਸ ਆ ਜੇ, ਕਿਉਂਕਿ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿ ਸਕਦਾ ਜਾ ਸਕਦਾ।
ਹੂੰ। ਉਹ ਵਾਪਸ ਆ ਸਕਦਾ।
ਸੋ ਇਹ ਹੈ ਬੇਨਤੀ ਜੇ ਵੀ ਮੇਰੇ
ਕਿਤੇ ਨਾ ਕਿਤੇ ਮੁਹਿੰਮ ਕੋਈ ਅਹ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਦਾਂ ਦੀ ਸਰਕਾਰ ਵੱਲੋਂ ਜਾਂ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਂ ਅਹ, ਜਿਹੜੀਆਂ ਸਮਾਜ ਸੇਵੀ ਹੈਗੇ ਨੇ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਕੋਈ ਪੰਜਾਬ ਦੇ ਵਿੱਚ ਵੱਡਾ ਉਪਰਾਲਾ ਕਰਨ ਦੀ ਲੋੜ ਹੈਗੀ ਹੈ?
ਪਿਛਲੇ ਦਿਨਾਂ ਵਿੱਚ ਤੁਸੀਂ ਸੁਣਿਆ ਹੋਣਾ ਪਰਮਿੰਦਰ ਸਿੰਘ ਝੋਟਾ ਜਾਂ ਹੋਰ ਵੀ ਕਈ ਸਮਾਜ ਸੇਵੀ ਸੰਸਥਾਵਾਂ ਸੀ, ਉਹਨਾਂ ਨੇ ਵਧੀਆ ਉਪਰਾਲੇ ਕੀਤੇ ਤੁਰਨ ਦੇ, ਪਰ ਜਿਹੜੀਆਂ ਵਿੱਚ ਸ਼ਕਤੀਆਂ ਨੇ ਜਿਨ੍ਹਾਂ ਦਾ ਇੱਥੋਂ ਚੋਰੀ ਫੁਲਕਾ ਚੱਲਦਾ, ਹਾਂ, ਉਹਨੇ ਨਹੀਂ ਦਿੰਦੇ।
ਹਾਂ, ਪਰ ਉਹਨਾਂ ਤੇ ਫਿਰ ਉਹ ਜਦੋਂ ਹਾਂ। ਹੂੰ। ਤਾਂ ਹੀ ਉਹ ਡਰਦੇ ਕਈ ਲੋਕ ਇਸੇ ਕਰਕੇ ਅੱਗੇ ਨਹੀਂ ਆਉਂਦੇ।
ਹੁਣ ਤੁਸੀਂ ਪੁਲਿਸ ਵਾਲਿਆਂ ਨੂੰ ਜਾਓ, ਜਾ ਕੇ ਕਿਤੇ ਥਾਣੇ ਜਾਓਗੇ, ਉਹ ਦੱਸੋ, ਉਹ ਪੁੱਛਣਗੇ ਵੀ ਦੂਜਾ ਦੱਸੋ ਕਿਹੜਾ ਵੇਚਦਾ, ਨਾ ਦੱਸੋ ਕਿਹਦਾ ਵੇਚਦਾ।
ਹੂੰ। ਹੂੰ। ਬਿਲਕੁਲ।
ਜੇ ਅਸੀਂ ਤੁਹਾਨੂੰ ਦੱਸਣਾ ਹੈ, ਤੁਹਾਡੀ ਸੀ I D ਕੀ ਕਰਦੀ ਹੈ?
ਹੂੰ।
ਤੁਹਾਨੂੰ ਕੋਈ ਪਤਾ ਨਹੀਂ।
ਬਿਲਕੁਲ।
ਇਹਨਾਂ ਨੂੰ ਹਰ ਪਤਾ, ਪਿੰਡ 'ਚ ਪਤਾ ਹੈ, ਹਰ ਚੀਜ਼ ਨੂੰ ਪਤਾ ਹੁੰਦਾ ਕਿਹੜਾ ਬੰਦਾ ਵੇਚਦਾ, ਕੀ ਕਰਦਾ, ਕੀ ਨਹੀਂ ਕਰਦਾ।
ਹੂੰ।
ਪਰ ਹਰ ਜਿਹੜਾ ਮਹਿਕਮਾ ਉਹ ਡੰਗ ਟਪਾਈ ਜਾ ਰਿਹਾ।
ਨਹੀਂ, ਹੁਣ ਇਹ ਕਿਸ ਤਰ੍ਹਾਂ ਦਾ ਮੰਨ ਲਓ ਮਾਹੌਲ ਹੋਣਾ ਚਾਹੀਦਾ ਪੰਜਾਬ ਦੇ ਵਿੱਚ? ਕਿਹੋ ਜਿਹੀ ਉਮੀਦ ਕਰਦੇ ਹੋ ਕਿ ਸਰਕਾਰਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਜਿਹੜਾ ਤੇਰਾਂ ਐਮਪੀ ਜਿਹੜੇ ਜਿੱਤ ਕੇ ਉੱਥੇ ਗਏ ਨੇ ਅਲੱਗ-ਅਲੱਗ ਪਾਰਟੀਆਂ ਤੋਂ, ਕੀ ਉਮੀਦ ਕਰਦੇ ਹੋ ਉਹਨਾਂ ਤੋਂ? ਕੀ ਪੰਜਾਬ ਦੇ ਜਿਹੜੇ ਨਸ਼ੇ ਦੀ ਗੱਲ ਉੱਥੇ ਕਰਨਗੇ ਪੰਜਾਬ ਦੇ ਵਿੱਚ?
ਨਵੇਂ ਚੁਣੇ ਜਿਹੜੇ ਜਿੰਨੇ ਵੀ ਐਮਪੀ ਗਏ ਨੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਧਾਈਆਂ। ਦੂਸਰੀ ਗੱਲ ਵੀ ਜੇ ਐਮਪੀ ਸਾਹਿਬਾਨ ਉੱਥੇ ਜਾ ਕੇ ਪੰਜਾਬ ਦਾ ਪੱਖ ਰੱਖਣਗੇ ਵੀ ਪੰਜਾਬ ਨਸ਼ੇ ਵਿੱਚ ਡੁੱਬਦਾ ਜਾ ਰਿਹਾ ਹੈ, ਫਾਈਨੈਂਸ਼ੀਅਲ ਫਾਈਨੈਂਸ਼ੀਅਲ ਪੱਖੋਂ ਵੀ ਪੰਜਾਬ ਜਿਹੜਾ ਹੈ ਉਹ ਵੀ ਕਰਜ਼ੇ ਵਿੱਚ ਡੁੱਬਦਾ ਜਾ ਰਿਹਾ ਹੈ।
ਹੂੰ ਥੱਲੇ ਜਾ ਆਰਥਿਕ ਪੱਖ ਤੋਂ ਵੀ ਜ਼ਿਆਦਾ
ਠੀਕ ਹੈ, ਜੇ ਆਪਾਂ ਆਖਣਾ ਹਾਂ ਵੀ ਕੇਂਦਰ ਸਰਕਾਰ ਤਾਂ ਸਾਡੇ ਜਿਹੜੇ ਫੰਡ ਨੇ ਆਪਦੇ ਨੇ, ਉਹ ਕਿੰਨੇ ਕਿੰਨੇ ਹਜ਼ਾਰ ਕਰੋੜ ਰੁਪਈਆ ਉਹ ਘੁੱਟ ਕੇ ਬੈਠੀ ਹੈ।
ਆਓ ਰੋਕਿਆ ਹੋਇਆ।
ਠੀਕ ਹੈ, ਜੇ ਬੋਲਣਗੇ ਦਵਾਉਣਗੇ ਤੇ ਲੋਕ ਇਹਨਾਂ ਨੂੰ ਜ਼ਰੂਰ ਦੁਬਾਰਾ ਫੇਰ ਇਹਨਾਂ ਨੂੰ ਮੌਕਾ ਦੇਣਗੇ। ਤੇ ਜੇ ਨਾ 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 ਕੁਛ ਲੋਕਾਂ ਨੇ ਕੋਈ ਗੱਲ ਕੀਤੀ ਜਾਂ ਕੋਈ ਉੱਥੇ ਜਾ ਕੇ ਪੰਜਾਬ ਦਾ ਕੋਈ ਪੱਖ ਹੀ ਨਾ ਰੱਖਿਆ, ਤੇ ਫਿਰ ਲੋਕਾਂ ਕੋਲ ਹੋਰ ਉਮੀਦਵਾਰ ਵਾਧੂ ਨੇ, ਹੋਰ ਹੋਰ ਆਇਓ ਆ ਜਾਣਗੇ।
ਹੂੰ
ਪੰਜਾਬ ਸਰਕਾਰ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਕਿ ਤੁਹਾਡੇ ਕੋਲ ਟਾਈਮ ਹੈ ਜੀ, ਬਹੁਤ ਟਾਈਮ ਪਿਆ।
ਹੂੰ ਹੂੰ
ਪੰਜਾਬ ਦੇ ਵਾਸੀਆਂ ਦੀਆਂ ਦੋ ਮੰਗਾਂ ਨੇ, ਦੋ।
ਹੂੰ
ਪੰਜਾਬ ਦੇ ਵਿੱਚੋਂ ਤੁਸੀਂ ਨਸ਼ਾ ਤੇ ਗੈਂਗਵਾਰ ਖਤਮ ਕਰ ਦਿਓ, ਪੰਜਾਬ ਜਿਹੜਾ ਤੁਸੀਂ ਇਕੱਲਾ ਨਸ਼ਾ ਹੀ ਖਤਮ ਕਰ ਦਿਓ, ਨਸ਼ਾ ਖਤਮ ਕਰ ਦਿਓ, ਬਾਕੀ ਸਾਰਾ ਕੁਝ ਆਪੇ ਬੰਦ ਹੋ ਜਾਏਗਾ।
ਕਰ ਸਕਦੇ। ਹੂੰ
ਤੇ ਜੇ ਤੁਸੀਂ ਇਹ ਬੰਦ ਨਾ ਕੀਤਾ ਜਾਂ ਤੁਹਾਨੂੰ ਬੰਦ ਨਾ ਹੋਇਆ ਤਾਂ ਤੁਹਾਨੂੰ ਇਹਦੇ ਸਿੱਟੇ ਜਿਹੜੇ ਆ ਭੁਗਤਣੇ ਪੈਣਗੇ।
ਸੋ ਇਹ ਸਨ ਲਖਵਿੰਦਰ ਸਿੰਘ ਪੀਰ ਮੁਹੰਮਦ, ਸੂਬਾ ਆਗੂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਜਿਨ੍ਹਾਂ ਨੇ ਅੱਜ ਦੇ ਬੜੇ ਗੰਭੀਰ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕੀਤੀ ਤੇ ਸਰਕਾਰ ਨੂੰ ਕੁਝ ਅਪੀਲਾਂ ਵੀ ਕੀਤੀਆਂ, ਲੋਕਾਂ ਨੂੰ ਅਪੀਲ ਵੀ ਕੀਤੀ ਹੈ। ਸੋ ਸਾਨੂੰ ਸਾਰਿਆਂ ਨੂੰ ਲੋੜ ਹੈ ਇਹੋ ਜਿਹੇ ਮੁੱਦਿਆਂ ਤੇ ਹੰਭਲਾ ਮਾਰਨ ਦੀ। ਆਓ ਇਕੱਠੇ ਹੋ ਕੇ ਪੰਜਾਬ ਨੂੰ ਇੱਕ ਵਾਰ ਫੇਰ ਤੋਂ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਤੇ ਪੰਜਾਬ ਦੇ ਵਿੱਚੋਂ ਜਿਹੜੀ ਨਸ਼ੇ ਵਰਗੀ ਜਿਹੜੀ ਲਾਹਨਤ ਹੈ ਇਹਨੂੰ ਆਪਾਂ ਦੂਰ ਕਰੀਏ ਤੇ ਨੌਜਵਾਨੀ ਨੂੰ ਬਚਾਉਣ ਲਈ ਸਾਰੇ ਯਤਨ ਕਰੀਏ। ਧੰਨਵਾਦ ਜੀ।